ਨਿਊ ਅੰਮ੍ਰਿਤਸਰ ਵਿਖੇ ਬਣੇ ਸ਼੍ਰੀ ਲਕਸ਼ਮੀ ਨਰਾਇਣ ਮੰਦਿਰ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਵੱਲੋਂ ਲਿਆ ਗਿਆ ਅਤੇ ਚੱਲ ਰਹੇ ਕੰਮਾਂ ਦੀ ਸ਼ਲਾਘਾ ਕੀਤੀ ਗਈ। ਇਸ ਮੌਕੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
नया अमृतसर का जो श्री दुर्गियाना कमेटी की ओर से मंदिर लक्ष्मी नारायण जी का बनाया गया, आज उसके दर्शन करने आई हूँ। मुझे अच्छा लगा, हमारा मंदिर बन गया और मैं आशा रखती हूँ कि दुर्गियाना कमेटी हम सब यहाँ से सेवा कार्य भी शुरू करेंगे। केवल भक्ति का युग नहीं है, भक्ति के साथ शक्ति का है। और जो इलाके के गरीब लोग हैं, वैसे तो ये समृद्ध लोगों का इलाका है, जो इलाके के गरीब लोग हैं उनको भी कुछ कौशल, हाथ का कौशल सीखने का अवसर मंदिर की ओर से दिया जाएगा।
ਅੱਜ ਪ੍ਰਧਾਨ ਜੀ ਉਰਵਿਤ ਸਜਲ ਜੀ ਆਏ ਆ ਮੱਥਾ ਟੇਕਣ। ਬਣਨ ਤੋਂ ਬਾਅਦ ਆ ਕੇ ਦੇਖਿਆ, ਬਹੁਤ ਆਨੰਦ ਆਇਆ। ਠਾਕੁਰ ਜੀ ਦੇ ਦਰਸ਼ਨ ਕਰਕੇ ਬਹੁਤ ਹੀ ਵਧੀਆ ਲੱਗਾ। ਮੇਰੀ ਸਾਰੇ ਭਗਤਾਂ ਅੱਗੇ ਬੇਨਤੀ, ਇੱਥੇ ਆ ਕੇ ਮੱਥਾ ਟੇਕ ਕੇ ਠਾਕੁਰ ਜੀ ਦਾ ਆਸ਼ੀਰਵਾਦ ਲਿਆ ਕਰੋ।
ਇਹ ਇਲਾਕਾ ਨਿਵਾਸੀਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਭਵਯ ਮੰਦਿਰ ਇੱਥੇ ਬਣਿਆ ਔਰ ਲੋਕਾਂ ਨੂੰ ਜਿਹੜਾ ਕਿ ਇੱਥੇ ਵੰਚਿਤ ਸੀਗੇ, ਕਿਉਂਕਿ ਇਲਾਕੇ ਦੇ ਵਿੱਚ ਮੰਦਿਰ ਨਹੀਂ ਸੀ, ਔਰ ਦੁਰਗਿਆਣਾ ਮੰਦਿਰ ਇੱਥੇ ਸਥਾਪਿਤ ਹੋਇਆ ਹੈ। ਔਰ ਭੈਣ ਜੀ ਦੇ ਇੱਥੇ ਹੋਣ ਨਾਲ, ਇਹਨਾਂ ਦੇ ਪ੍ਰਧਾਨ ਬਣਨ ਨਾਲ ਇਹਦੀ ਕਾਰਵਾਈ ਜਿਹੜੀ ਹੈ ਸਾਰੀ ਹੋਈ ਹੈ। ਇਹ ਇੱਕ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ।
ਉੱਤਰ ਭਾਰਤ ਦਾ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਅਰੇ ਮੰਦਿਰ ਕਮੇਟੀ ਵੱਲੋਂ ਬਣਾਏ ਨਿਊ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਅੱਜ ਠਾਕੁਰ ਜੀ ਦਾ ਜਿਹੜੇ ਦਰਸ਼ਨ ਦੀਦਾਰ ਬਹੁਤ ਹੀ ਅਲੌਕਿਕ ਅਤੇ ਅਦਭੁਤ ਨਜ਼ਰ ਆ ਰਹੇ ਨੇ ਤੇ ਆਸ਼ੀਰਵਾਦ ਠਾਕੁਰ ਜੀ ਦਾ ਭਰਪੂਰ ਮਿਲ ਰਿਹਾ। ਤੇ ਮੰਦਿਰ ਕਮੇਟੀ ਦੇ ਪ੍ਰਧਾਨ ਸ਼੍ਰੀਮਤੀ ਲਕਸ਼ਮੀਕਾਂਤ ਚਾਵਲਾ ਜੀ ਇੱਥੇ ਜਾਇਜ਼ਾ ਲੈਣ ਪਹੁੰਚੇ ਨੇ ਤੇ ਜਾਇਜ਼ਾ ਲਿੱਤਾ ਵੀ ਹੈ। ਔਰ ਮੰਦਿਰ ਕਮੇਟੀ ਦੇ ਵੱਲੋਂ ਇਸ ਮੰਦਿਰ ਦੇ ਵਿੱਚ ਪਹੁੰਚ ਕੇ ਸਮੂਹ ਲੋਕਾਂ ਨੂੰ ਜਿੱਥੇ ਵਧਾਈ ਦਿੱਤੀ ਗਈ ਹੈ, ਤੇ ਸਾਡੀ Fastway ਟੀਮ ਵੱਲੋਂ ਵੀ ਇਸ ਮੰਦਿਰ ਕਮੇਟੀ ਵੱਲੋਂ ਕੀਤੇ ਉਪਰਾਲਿਆਂ ਦੀ ਸ਼ਲਾਘਾ ਕਰਦੇ ਹੋਏ ਤੇ ਲੋਕਾਂ ਨੂੰ ਵੀ ਇਸ ਮੰਦਿਰ ਕਮੇਟੀ ਦੇ ਵੱਲੋਂ ਸਮੂਹ ਲੱਖ ਲੱਖ ਵਧਾਈਆਂ ਦਿੱਤੀਆਂ ਜਾਂਦੀਆਂ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।